ਰਮਨ ਪੁੱਤ, ਉੱਠ ਮੇਰਾ ਸ਼ੇਰ ਪੁੱਤ, ਲੈ ਦੁੱਧ ਪੀ ਲਾ।
ਹੂੰ। ਹੂੰ। ਡੈਡੀ ਪਲੀਜ਼, ਮੈਂ ਅਜੇ ਨਹੀਂ ਉੱਠਣਾ। ਪਹਿਲੇ ਤੁਹਾਨੂੰ ਪਤਾ ਮੈਂ ਦੁੱਧ ਨਹੀਂ ਪੀਂਦੀ, ਕੌਫੀ ਪੀਂਦੀ ਹੁੰਦੀ ਆ।
ਉਹ ਮੈਨੂੰ ਪਤਾ ਮੇਰੀ ਧੀ ਨੂੰ ਦੁੱਧ ਪਸੰਦ ਨਹੀਂ, ਇਸ ਲਈ ਤਾਂ ਮੈਂ ਕੌਫੀ ਲੈ ਕੇ ਆਇਆ।
ਹੂੰ।
ਉਹ ਮੈਂ ਤਾਂ ਮਜ਼ਾਕ ਕਰਦਾ ਸੀ। ਲੈ ਫੜ, ਉੱਠ, ਟਾਈਮ ਦੇਖ ਕਿੰਨਾ ਹੋ ਗਿਆ।
ਬਣਾ ਹੀ ਲਿਆਏ ਤੁਸੀਂ ਕੌਫੀ।
ਇਹ ਤਾਂ ਕਮਲੀ ਜੀ ਦਾ ਕੀ ਬਣੂਗਾ? ਇਹਦੀ ਮਾਂ ਨੇ ਮਗਰੋਂ ਬੜੇ ਲਾਡ ਤੇ ਪਿਆਰ ਨਾਲ ਰੱਖੀ ਹੈ। ਜਦੋਂ ਇਹਦਾ ਵਿਆਹ ਹੋਇਆ ਉਦੋਂ ਕੀ ਕਰੂਗੀ?
ਡੈਡੀ, ਕੀ ਸੋਚੀ ਜਾਂਦੇ ਹੋ?
ਕੁਝ ਨਹੀਂ ਪੁੱਤ, ਮੈਂ ਤਾਂ ਤੈਨੂੰ ਕਹਿਣਾ ਟਾਈਮ ਨਾਲ ਉੱਠ ਕੇ ਕੋਈ ਕੰਮ ਧੰਦਾ ਸਿੱਖ ਲਿਆ ਕਰ।
ਹੂੰ।
ਨਾਲ ਹੁਣ ਮੈਂ ਤੈਨੂੰ ਕੌਫੀਆਂ ਬਣਾ ਬਣਾ ਦੇਣੀ ਹੈ ਜਾਂ ਤੂੰ ਮੈਨੂੰ?
ਹੂੰ। ਡੈਡੀ, ਤੁਸੀਂ ਆਪ ਹੀ ਤਾਂ ਕੰਮ ਕਰਨ ਲੱਗ ਜਾਂਦੇ ਹੋ। ਉਹ ਆਪਣੀ ਕੰਮ ਵਾਲੀ ਆਂਟੀ ਆ ਕੇ ਸਾਰਾ ਕੰਮ ਕਰ ਜਾਂਦੀ ਹੈ।
ਆਂਟੀ ਤਾਂ ਆ ਕੇ ਪੁੱਤ ਕਰ ਹੀ ਜਾਂਦੀ ਹੈ, ਪਰ ਤੂੰ ਵੀ ਉੱਠ ਕੇ ਕੋਈ ਕੰਮ ਕਰ ਲਿਆ ਕਰ। ਕੱਲ ਨੂੰ ਤੇਰਾ ਵਿਆਹ ਵੀ ਕਰਨਾ, ਫਿਰ ਉੱਥੇ ਜਾ ਕੇ ਤੂੰ ਕੀ ਕਰੇਂਗੀ?
ਡੈਡੀ, ਉਦੋਂ ਤੁਸੀਂ ਨਾ ਆਪਣੀ ਕੰਮ ਵਾਲੀ ਆਂਟੀ ਨੂੰ ਮੈਨੂੰ ਦਾਜ 'ਚ ਦੇ ਦਿਓ, ਮੈਂ ਉਹ ਤੋਂ ਸਾਰਾ ਕੰਮ ਕਰਾ ਲਿਆ ਕਰੂੰਗੀ।
ਹੈ ਕਮਲੀ ਜੀ ਨਾ ਹੋਵੇ ਤਾਂ। ਆ ਕੱਲ ਨੂੰ ਤੇਰੀ ਸੱਸ ਤੈਨੂੰ ਤਾਨੇ ਮਿਹਣੇ ਮਾਰੂ, ਜਦੋਂ ਮੰਜੇ ਤੇ ਬੈਠੀ ਨੂੰ ਤੈਨੂੰ ਕੋਈ ਚੀਜ਼ ਨਾ ਫੜਾਈ, ਫਿਰ ਤੂੰ ਕੀ ਕਰੇਂਗੀ?
ਫਿਰ ਮੇਰੇ ਡੈਡੀ ਕਿਸ ਕੰਮ ਆਊ? ਮੈਂ ਮੇਰੇ ਡੈਡੀ ਨੂੰ ਇੱਕ ਫੋਨ ਕਰਨਾ ਹੈ ਤੇ ਮੇਰੇ ਕੋਲੇ ਹਰੇਕ ਚੀਜ਼ ਹਾਜ਼ਰ ਹੋਇਆ ਕਰਨੀ ਹੈ।
ਆ ਗੱਲਾਂ ਤਾਂ ਤੈਨੂੰ ਬਹੁਤ ਆਉਂਦੀਆਂ, ਮੈਨੂੰ ਕਿੱਥੇ ਗੱਲਾਂ ਚ ਆਉਂਦੀਆਂ ਨੇ।
ਹੂੰ।
ਚੱਲ ਉੱਠ, ਜਾ ਕੇ ਤਿਆਰ ਹੋ ਜਾ, ਫਿਰ ਕਾਲਜ ਲਈ ਨਹੀਂ ਲੇਟ ਹੋ ਜਾਏਗੀ।
ਹੂੰ, ਠੀਕ ਆ, ਤੁਸੀਂ ਚੱਲੋ, ਮੈਂ ਆਉਂਦੀ ਆ।
ਆ ਜਾ।
ਬਾਈ ਘਰੀ ਆ?
ਉਹ ਆ ਜਾ ਆ ਜਾ ਤਾਰੀ, ਲੰਘਿਆ। ਉਹ ਅੱਜ ਕਿਵੇਂ ਮੇਰੇ ਘਰ ਦਾ ਰਾਹ ਭੁੱਲ ਗਿਆ?
ਰਾਹ ਤਾਂ ਕਾਹਨੂੰ ਭੁੱਲ ਗਿਆ ਬਾਈ, ਮੈਂ ਕਿਹਾ ਚੱਲ ਬਾਈ ਨੂੰ ਮਿਲ ਹੀ ਆਈਏ।
ਚਲੋ ਚੰਗਾ ਕੀਤਾ ਗੇੜਾ ਮਾਰ ਲਿਆ। ਹੋਰ ਘਰ ਪਰਿਵਾਰ ਠੀਕ ਹੈ?
ਹਾਂ ਬਾਈ, ਵਧੀਆ ਸਾਰੇ। ਰਮਨ ਦਿਖਦੀ ਨਹੀਂ ਕਿਤੇ।
ਉਹ ਘਰੇ ਹੀ ਹੈ, ਉਹ ਕਾਲਜ ਜਾਣ ਲਈ ਤਿਆਰ ਹੋਈ ਜਾਂਦੀ ਹੈ।
ਕਾਲਜ ਲਈ? ਨਾਲੇ ਉਹਦੀ ਪੜ੍ਹਾਈ ਖਤਮ ਹੋ ਗਈ ਸੀ, ਕਿ ਅੱਗੇ ਦਾਖਲਾ ਲੈ ਲਿਆ ਰਮਨ ਨੇ?
ਉਹ ਨਹੀਂ ਨਹੀਂ, ਅੱਗੇ ਦਾਖਲਾ ਨਹੀਂ ਲਿਆ, ਆ ਬਸ ਥੋੜਾ ਕੋਈ ਕੰਮ ਰਹਿ ਗਿਆ ਸੀ ਕਾਲਜ ਦਾ, ਉਹ ਕਹਿੰਦੇ ਅੱਜ ਦਾ ਦਿਨ ਜਾਣਾ ਪੈਣਾ।
ਅੱਛਾ, ਫੇਰ ਠੀਕ ਆ।
ਰਮਨ ਪੁੱਤ, ਆ ਬਾਹਰ ਆ, ਤੇਰਾ ਚਾਚਾ ਹੈ।
ਹਾਂਜੀ ਡੈਡੀ, ਆਈ।
ਸਤਿ ਸ਼੍ਰੀ ਅਕਾਲ ਚਾਚਾ ਜੀ।
ਸਤਿ ਸ਼੍ਰੀ ਅਕਾਲ ਪੁੱਤ, ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਹੋ?
ਹਾਂ ਵਧੀਆ, ਠੀਕ ਠਾਕ। ਤੂੰ ਠੀਕ ਹੈ?
ਹਾਂਜੀ ਮੈਂ ਵਧੀਆ। ਡੈਡੀ, ਮੈਨੂੰ ਥੋੜੇ ਜਿਹੇ ਪੈਸੇ ਚਾਹੀਦੇ ਸੀਗੇ।
ਨਾ ਪੁੱਤ, ਤੂੰ ਪੈਸੇ ਕੀ ਕਰਨੇ ਆ? ਹਜੇ ਕੱਲ ਤਾਂ ਤੂੰ ਤਿੰਨ ਹਜ਼ਾਰ ਰੁਪਇਆ ਲੈ ਗਈ ਸੀ।
ਡੈਡੀ, ਮੈਂ ਸੂਟ ਖਰੀਦਣੇ ਆ, ਉਹਦੇ ਵਾਸਤੇ ਮੰਗਦੀ ਆ ਪੈਸੇ।
ਆ ਸੂਟ ਤਾਂ ਪੁੱਤ ਦੋ ਤਿੰਨ ਦਿਨ ਪਹਿਲਾਂ ਹੀ ਬਣਾ ਕੇ ਲਈ ਆ ਤੂੰ।
ਡੈਡੀ, ਮਾਰਕੀਟ 'ਚ ਨਾ ਬਹੁਤ ਸੋਹਣੇ ਸੋਹਣੇ ਸੂਟ ਆਏ ਆ ਨਵੇਂ ਡਿਜ਼ਾਈਨਾਂ ਦੇ। ਮੈਂ ਸੋਚਦੀ ਸੀ ਆ ਤਾਂ ਪੁਰਾਣੇ ਜਿਹੇ ਹੋ ਗਏ, ਨਵੇਂ ਹੀ ਲੈ ਲਾਂ।
ਚੱਲ ਚੰਗਾ, ਦੱਸ ਫਿਰ ਕਿੰਨੇ ਪੈਸੇ ਚਾਹੀਦੇ?
ਤਿੰਨ ਸੂਟ ਬਣਾਉਣੇ ਆ ਡੈਡੀ, ਹੁਣ ਤੁਸੀਂ ਆਪ ਹੀ ਹਿਸਾਬ ਲਾ ਲਓ।
ਚਾਰ ਹਜ਼ਾਰ ਬਹੁਤ ਆ ਪੁੱਤ।
ਹੂੰ, ਬਹੁਤ ਨੇ। ਬਸ ਡੈਡੀ, ਇੰਨੇ ਕੁ ਨਾਲ ਸਰ ਜੂਗਾ, ਬਹੁਤ ਨੇ।
ਉਹ ਮਰ ਜਾਣਗੇ, ਚਾਰ ਹਜ਼ਾਰ ਨਹੀਂ, ਇਹਦਾ ਛੇ ਸੱਤ ਹਜ਼ਾਰ ਰੁਪਈਆ, ਬਾਕੀ ਤਾਂ ਵਾਪਸ ਦੇ ਜਾ।
ਕੋਈ ਨਾ, ਜੇ ਬਚੇ ਤਾਂ ਦੇ ਦੂੰਗੀ।
ਆ ਦੇਖ ਲੈ ਤੇਰੀ ਭਤੀਜੀ ਦਾ ਹਾਲ, ਤਿੰਨ ਸੂਟ ਕਹਿ ਕੇ ਗਈ ਐ, ਪੰਜ ਛੇ ਸੂਟ ਲੈ ਕੇ ਆਊਗੀ, ਸਾਰੇ ਪੈਸੇ ਖਰਚ ਕੇ ਆਊਗੀ।
ਹੂੰ। ਤੈਨੂੰ ਨਹੀਂ ਲੱਗਦਾ ਬਾਈ ਤੂੰ ਕੁੜੀ ਨੂੰ ਜ਼ਿਆਦਾ ਸਿਰ ਚੜਾ ਰੱਖਿਆ? ਇੰਨੀ ਵੀ ਬੱਚੇ ਨੂੰ ਖੁੱਲ੍ਹ ਨਹੀਂ ਦੇਣੀ ਚਾਹੀਦੀ।
ਉਹ ਨਹੀਂ ਨਹੀਂ ਬਾਈ, ਇਹਦੇ ਬਿਨਾਂ ਮੇਰਾ ਹੈ ਹੀ ਕੌਣ? ਇਹਦੇ ਕਰਕੇ ਤਾਂ ਮੈਂ ਦੂਜਾ ਵਿਆਹ ਨਹੀਂ ਕਰਾਇਆ। ਇੰਨਾ ਕੁ ਤਾਂ ਲਾਡ ਪਿਆਰ ਮੇਰਾ ਬਣਦਾ ਹੀ ਹੈ।
ਮੇਰੇ ਕਹਿਣ ਦਾ ਇਹ ਮਤਲਬ ਨਹੀਂ ਸੀ ਬਾਈ, ਮੈਂ ਤੈਨੂੰ ਇਹ ਕਹਿਣਾ ਕਿ ਤੂੰ ਇਹਨੂੰ ਕਿਸੇ ਕੰਮ ਦੀ ਜਾਂਚ ਨਹੀਂ ਸਿਖਾਈ, ਕੱਲ ਨੂੰ ਕਿਤੇ ਇਹਨੂੰ ਔਖਾ ਨਾ ਹੋਵੇ। ਬਗਾਨੇ ਇਹਦੇ ਨਾਲ ਲਾਡ ਥੋੜਾ ਕਰਨਗੇ। ਕੰਮ ਵਾਲੀਆਂ ਕੰਮ ਕਰ ਜਾਂਦੀਆਂ ਨੇ, ਤੂੰ ਰੋਟੀ ਪਾ ਕੇ ਫੜਾ ਦਿੰਦਾ। ਕੰਮ ਵਾਲੀਆਂ ਨੂੰ ਹਟਾ ਤੇ ਇਹਨੂੰ ਕਿਸੇ ਕੰਮ ਦੀ ਜਾਂਚ ਸਿਖਾ।
ਉਹ ਕੱਲ ਦੀ ਕੱਲ ਦੇਖੀ ਜਾਊ ਬਾਈ, ਅੱਜ ਤਾਂ ਇਹਨੂੰ ਮੇਰੇ ਸਿਰ ਤੇ ਐਸ਼ ਕਰਨ ਦੇ।
ਬਾਈ ਤੂੰ ਤਾਂ ਮੇਰੀ ਗੱਲ ਦਾ ਗੁੱਸਾ ਹੀ ਕਰ ਗਿਆ, ਮੰਨ ਚਾਹੇ ਨਾ ਮੰਨ, ਪਰ ਤੂੰ ਇਹਦੇ ਰਾਹ 'ਚ ਆਪ ਹੀ ਕੰਡੇ ਬੀਜ ਰਿਹਾ।
ਉਹ ਤੂੰ ਛੱਡ ਇਹਨਾਂ ਗੱਲਾਂ ਨੂੰ, ਆਹ ਕਿਹੜੀਆਂ ਗੱਲਾਂ ਛੇੜ ਕੇ ਬਹਿ ਗਿਆ। ਹੋਰ ਸੁਣਾ ਕੋਈ ਨਵੀਂ ਤਾਜੀ?
ਨਵੀਂ ਤਾਜੀ ਤਾਂ ਇਹ ਆ ਬਾਈ, ਮੈਂ ਤਾਂ ਆਇਆ ਸੀ ਆਪਣੀ ਰਮਨ ਵਾਸਤੇ ਇੱਕ ਰਿਸ਼ਤਾ ਬਹੁਤ ਵਧੀਆ, ਛੋਟਾ ਜਿਹਾ ਪਰਿਵਾਰ ਆ, ਘਰ-ਬਾਰ ਵੀ ਬਹੁਤ ਸੋਹਣਾ ਬਣਿਆ, ਮੁੰਡਾ ਤੇ ਮਾਂ ਪਿਓ ਤਿੰਨੇ ਜਾਣੇ ਆ ਫੈਮਿਲੀ 'ਚ, ਭੈਣ ਵਿਆਹੀ ਹੋਈ ਆ। ਮੈਂ ਸੋਚਿਆ ਆਪਣੀ ਰਮਨ ਦੇ ਹਿਸਾਬ ਨਾਲ ਠੀਕ ਰਹੂਗਾ, ਛੋਟਾ ਜਿਹਾ ਪਰਿਵਾਰ ਆ, ਇਹਨੂੰ ਉੱਥੇ ਕੋਈ ਤੰਗੀ ਪੇਸ਼ੀ ਨਹੀਂ ਆਉਣੀ।
ਗੱਲ ਤਾਂ ਤੇਰੀ ਠੀਕ ਹੈ ਬਾਈ, ਆਹ ਰਿਸ਼ਤਾ ਤਾਂ ਮੈਨੂੰ ਵੀ ਵਧੀਆ ਲੱਗਿਆ। ਚਲ ਕੋਈ ਨਹੀਂ, ਅੱਜ ਕਰਦਾ ਮੈਂ ਰਮਨ ਨਾਲ ਗੱਲ, ਫਿਰ ਦੱਸਦਾ ਤੈਨੂੰ।
ਲੈ ਬਈ, ਰਮਨ ਨਾਲ ਕੀ ਗੱਲ ਕਰਨੀ ਆ? ਤੂੰ ਆਪ ਹੀ ਤਾਂ ਕਿਹਾ ਸੀ ਕਿ ਤੂੰ ਉਹਨੂੰ ਬਹੁਤ ਪਿਆਰ ਕਰਦਾ, ਉਹਦੀ ਹਰ ਗੱਲ ਮੰਨਦਾ, ਇਹ ਗੱਲ ਕਿਵੇਂ ਮੋੜ ਦੂ ਤੇਰੀ ਉਹ?
ਉਹ ਨਹੀਂ, ਪਰ ਫਿਰ ਵੀ ਜ਼ਿੰਦਗੀ ਤਾਂ ਉਹਨੇ ਕੱਟਣੀ ਹੈ। ਮੈਂ ਸੋਚਦਾ ਉਹਦੇ ਨਾਲ ਇੱਕ ਵਾਰੀ ਗੱਲ ਕਰ ਲਾਂ।
ਮੈਂ ਤੈਨੂੰ ਇਹ ਕਹਿੰਦਾ ਸੀ ਬਾਈ, ਆਪਾਂ ਜਲਦੀ ਕਰ ਲਈਏ, ਉਸ ਮੁੰਡੇ ਨੂੰ ਹੋਰ ਰਿਸ਼ਤੇ ਵੀ ਆਉਂਦੇ ਨੇ, ਕਿਤੇ ਇਹ ਨਾ ਹੋਵੇ ਕਿਤੇ ਆਪਾਂ ਲੇਟ ਹੋ ਜਾਈਏ।
ਉਹ ਚੱਲ ਕੋਈ ਨਾ, ਤੂੰ ਕਰ ਲਾ ਉਹਨਾਂ ਨਾਲ ਗੱਲ। ਵੈਸੇ ਵੀ ਰਮਨ ਦੀ ਪੜ੍ਹਾਈ ਤਾਂ ਪੂਰੀ ਹੋਈ ਗਈ, ਹੁਣ ਆਪਾਂ ਵਿਆਹ ਵੀ ਤਾਂ ਕਰਨਾ ਹੀ ਹੈ ਕਿਤੇ ਨਾ ਕਿਤੇ।
ਚੱਲ ਚੰਗਾ, ਮੈਂ ਚੱਲਦਾ, ਜਾ ਕੇ ਕਰਦਾ ਉਹਨਾਂ ਨਾਲ ਗੱਲ।
ਚੱਲ ਠੀਕ ਹੈ।
ਅਪ
ਉਹ ਯਾਰ ਕਿੰਨਾ ਟਾਈਮ ਲਾਤਾ, ਮੈਂ ਕਦੋਂ ਦਾ ਡਿੱਕੀ ਜਾਣਾ ਤੁਹਾਨੂੰ ਯਾਰ।
ਸਿਰਫ ਦੋ ਤਿੰਨ ਮਿੰਟ ਲੇਟ ਹੋਈ ਨੇ, ਤੁਸੀਂ ਪਹਿਲੇ ਹੀ ਆ ਕੇ ਖੜ ਗਏ ਹੋ।
ਪਰ ਅਮਨ ਯਾਰ, ਹੁਣ ਆਪਣਾ ਕਾਲਜ ਵੀ ਖਤਮ ਹੋਣ ਵਾਲਾ।
ਹੂੰ।
ਮੈਂ ਤੈਨੂੰ ਇਹ ਕਹਿੰਦਾ ਸੀ ਵੀ ਆਪਾਂ ਗੱਲ ਕਰ ਲੈਂਦੇ ਆਪਣੇ ਬਾਰੇ ਆਪਣੇ ਘਰੇ।
ਹੂੰ। ਇਹਨੂੰ ਕਿਉਂ ਟੈਨਸ਼ਨ ਲਈ ਹੈ, ਕਰ ਲਾਂਗੇ।
ਯਾਰ ਟੈਨਸ਼ਨ ਤਾਂ ਹੋ ਹੀ ਜਾਂਦੀ ਹੈ, ਜੇ ਆਪਾਂ ਤੇਰੇ ਘਰੇ ਗੱਲ ਨਾ ਕੀਤੀ, ਕੀ ਪਤਾ ਤੇਰਾ ਬਾਪੂ ਤੇਰਾ ਰਿਸ਼ਤਾ ਕਿਤੇ ਹੋਰ ਕਰਦੇ ਫੇਰ।
ਤੁਹਾਨੂੰ ਮੈਂ ਦੱਸਿਆ ਹੋਇਆ ਨਾ ਕਿ ਮੈਂ ਬਿਨਾਂ ਮਾਂ ਤੋਂ ਪਲੀ ਹੋਈ ਹਾਂ। ਮੇਰੇ ਡੈਡੀ ਨੇ ਮੇਰੇ ਲਈ ਸਭ ਕੁਝ ਕੀਤਾ ਹੈ। ਉਹਨਾਂ ਨੇ ਮੈਨੂੰ ਪਾਲਿਆ ਪੋਸਿਆ, ਮੈਨੂੰ ਬਹੁਤ ਪਿਆਰ ਕਰਦੇ ਨੇ। ਮੈਨੂੰ ਬਿਨਾਂ ਪੁੱਛੇ ਉਹ ਕੋਈ ਵੀ ਇਹੋ ਜਿਹਾ ਕੋਈ ਵੀ ਕੰਮ ਨਹੀਂ ਕਰਨਗੇ।
ਚੱਲ ਤੇਰੀ ਗੱਲ ਮੰਨ ਲੈਂਦੇ ਆ, ਚੱਲ ਤੇਰਾ ਡੈਡੀ ਫਿਰ ਵੀ ਨਾ ਮੰਨਿਆ ਫੇਰ?
ਫਿਰ ਮੇਰੇ ਕੋਲ ਹੀਲਾ ਹੈਗਾ। ਜੇ ਮੈਂ ਦੋ ਦਿਨ ਰੋਟੀ ਨਾ ਨਾ ਖਾਧੀ, ਮੇਰੇ ਡੈਡੀ ਨੇ ਤਾਂ ਯੂੰ ਮੇਰੇ ਅੱਗੇ ਪਿੱਛੇ ਭੱਜੇ ਫਿਰਨਾ। ਫਿਰ ਵੇਖਿਓ ਕਿਵੇਂ ਫੈਸਲੇ ਬਦਲਦੇ ਨੇ। ਤੂੰ ਐਵੇਂ ਨਾ ਟੈਨਸ਼ਨ ਲਿਆ ਕਰ ਬਿਨਾਂ ਮਤਲਬ ਤੋਂ। ਚੱਲ ਹੁਣ ਚੱਲੀਏ, ਲੇਟ ਹੋਈ ਜੰਨੇ ਆ। ਚੱਲ।
ਚੱਲ।
ਡੈਡੀ, ਕੰਮ ਵਾਲੀ ਕਰ ਗਈ ਕੰਮ ਸਾਰਾ?
ਹਾਂ ਪੁੱਤ, ਕਰ ਗਈ ਐ। ਸਬਜ਼ੀ ਰੋਟੀ ਬਣਾ ਕੇ ਰੱਖ ਗਈ, ਜਦੋਂ ਆਪਣਾ ਜੀ ਕਰਿਆ ਦੋ ਦੋ ਖਾ ਲਾਂਗੇ।
ਹਾਂ, ਸਹੀ ਗੱਲ ਹੈ। ਚਲੋ ਮੈਂ ਸਮਾਨ ਰੱਖ ਕੇ ਆਉਣੀ ਅੰਦਰ।
ਰਮਨ ਪੁੱਤ, ਮੈਂ ਗੱਲ ਕਰਨੀ ਸੀ ਤੇਰੇ ਨਾਲ ਇੱਕ।
ਹਾਂਜੀ ਡੈਡੀ। ਦੱਸੋ ਕੀ ਗੱਲ ਕਰਨੀ ਆ?
ਪੁੱਤ, ਤੇਰਾ ਚਾਚਾ ਤੇਰੇ ਵਾਸਤੇ ਇੱਕ ਰਿਸ਼ਤੇ ਹੀ ਦੱਸ ਪਾ ਰਿਹਾ।
ਡੈਡੀ, ਚਾਚਾ ਹੁਣ ਨਹੀਂ ਆ ਸਕਦਾ। ਜਦੋਂ ਵੀ ਆਉਂਦਾ ਕੋਈ ਨਾ ਕੋਈ ਮੇਰੇ ਵਾਸਤੇ ਰਿਸ਼ਤਾ ਲੈ ਕੇ ਹੀ ਆਉਂਦਾ ਹੈ। ਨਾਲੇ ਮੈਂ ਤੁਹਾਨੂੰ ਕਿੰਨੇ ਵਾਰੀ ਦੱਸਿਆ ਮੈਂ ਹਜੇ ਵਿਆਹ ਨਹੀਂ ਕਰਾਉਣਾ।
ਲੈ ਪੁੱਤ, ਗੁੱਸੇ ਕਾਹਤੋਂ ਹੋਈ ਜਾਨੀ ਐ? ਮੈਂ ਕਿਹੜਾ ਅੱਗੇ ਰਿਸ਼ਤਾ ਜੋੜ ਲਿਆ ਜਾਂ ਮੈਂ ਕੋਈ ਗੱਲ ਪੱਕੀ ਕਰ ਲਈ?
ਡੈਡੀ, ਜੇ ਤੁਸੀਂ ਮੇਰੇ ਨਾਲ ਰਿਸ਼ਤੇ ਦੀ ਗੱਲ ਕਰ ਰਹੇ ਹੋ ਨਾ, ਤੇ ਇਹਦਾ ਮਤਲਬ ਤੁਸੀਂ ਚਾਚੇ ਨੂੰ ਵੀ ਇਹੀ ਕਿਹਾ ਹੋਣਾ ਕਿ ਕੋਈ ਨਹੀਂ ਆਪਾਂ ਵੇਖ ਲਾਂਗੇ। ਡੈਡੀ, ਮੈਂ ਪਹਿਲਾਂ ਵੀ ਕਹਿ ਚੁੱਕੀ ਹਾਂ, ਹੁਣ ਵੀ ਕਹਿ ਰਹੀ ਹਾਂ ਕਿ ਮੈਂ ਹਜੇ ਵਿਆਹ ਨਹੀਂ ਕਰਾਉਣਾ। ਤੁਸੀਂ ਵਾਰ-ਵਾਰ ਮੇਰੇ ਨਾਲ ਉਹੀ ਗੱਲਾਂ ਕਿਉਂ ਕਰਦੇ ਹੋ? ਡੈਡੀ, ਹੁਣ ਮੈਂ ਕੋਈ ਗੱਲ ਨਹੀਂ ਕਰਨੀ ਤੁਹਾਡੇ ਨਾਲ।
ਲੈ ਹੈ ਕਮਲੀ, ਆ ਕੇ ਵਿਆਹ ਨਹੀਂ ਕਰਾਉਣਾ। ਵਿਆਹ ਤਾਂ ਇੱਕ ਨਾ ਇੱਕ ਦਿਨ ਕਰਾਉਣਾ ਹੀ ਹੈ। ਹੁਣ ਦੇਖੀ ਕਿਵੇਂ ਮੂੰਹ ਬਣਾ ਕੇ ਬਹਿ ਜੂਗੀ।
ਲੈ ਮੇਰਾ ਪੁੱਤ, ਰੋਟੀ ਖਾ ਲੈ।
ਮੈਂ ਨਹੀਂ ਖਾਣੀ ਰੋਟੀ ਰੋਟੀ, ਲੈ ਜਾਓ ਇੱਥੋਂ।
ਲੈ ਦੱਸ ਪੁੱਤ, ਮੈਂ ਕਿਹੜਾ ਤੇਰੇ ਚਾਚੇ ਨਾਲ ਰਿਸ਼ਤਾ ਪੱਕਾ ਕਰਨ ਲਈ ਕਹਿਤਾ? ਗੱਲ ਹੀ ਚੱਲੀ ਹੈ ਵੈਸੇ ਅਜੇ ਤਾਂ ਇੱਥੇ। ਚੱਲ ਜੇ ਤੈਨੂੰ ਨਹੀਂ ਮਨਜ਼ੂਰ, ਆਪਾਂ ਨਹੀਂ ਕਰਦੇ ਇੱਥੇ, ਆਪਾਂ ਕਿਤੇ ਹੋਰ ਦੇਖ ਲੈਨੇ ਆ। ਕਿਤੇ ਨਾ ਕਿਤੇ ਤਾਂ ਕਰਨਾ ਹੀ ਹੈ।
ਡੈਡੀ ਜੀ, ਮੈਂ ਹੋਰ ਕਿਤੇ ਵਿਆਹ ਨਹੀਂ ਕਰਾਉਣਾ। ਮੈਂ ਤੁਹਾਨੂੰ ਇੱਕ ਸਿੱਧੀ ਗੱਲ ਦੱਸਾਂ, ਮੈਂ ਇੱਕ ਮੁੰਡੇ ਨੂੰ ਪਿਆਰ ਕਰਦੀ ਹਾਂ, ਮੈਂ ਸਿਰਫ ਉਸੇ ਨਾਲ ਹੀ ਵਿਆਹ ਕਰਾਵਾਂਗੀ।
ਉਹ ਬੱਲੇ, ਮੇਰੀ ਧੀ ਇੰਨੀ ਸਿਆਣੀ ਹੋ ਗਈ, ਹੁਣ ਉਹਨੇ ਆਪਦੇ ਲਈ ਮੁੰਡਾ ਵੀ ਲੱਭ ਲਿਆ।
ਡੈਡੀ ਜੀ, ਹੁਣ ਜ਼ਮਾਨਾ ਬਦਲ ਗਿਆ ਹੈ, ਅੱਜ ਕੱਲ੍ਹ ਦੇ ਬੱਚੇ ਆਪਣਾ ਹਮਸਫਰ ਲੱਭ ਸਕਦੇ ਹੈ।
ਮੈਨੂੰ ਤੇਰੇ ਇਸ ਫੈਸਲੇ ਤੋਂ ਕੋਈ ਇਤਰਾਜ਼ ਨਹੀਂ। ਤੇਰਾ ਜਿੱਥੇ ਦਿਲ ਕਰਦਾ ਮੈਂ ਤੇਰਾ ਉੱਥੇ ਵਿਆਹ ਕਰ ਦੂੰ, ਪਰ ਮੈਂ ਇੱਕ ਵਾਰੀ ਤੇਰੇ ਚਾਚੇ ਨਾਲ ਸਲਾਹ ਕਰ ਲਾਂ। ਜੇ ਸਾਨੂੰ ਪਰਿਵਾਰ ਵਧੀਆ ਲੱਗਿਆ ਤਾਂ ਤੇਰਾ ਰਿਸ਼ਤਾ ਕਰ ਦਾਂਗੇ ਉੱਥੇ। ਲੈ ਮੇਰਾ ਪੁੱਤ, ਰੋਟੀ ਖਾ।
ਕੀ ਗੱਲ ਹੋ ਗਈ ਬਾਈ, ਤੂੰ ਮੈਨੂੰ ਅੱਜ ਸਵੇਰੇ ਸਵੇਰੇ ਇੰਨੀ ਜਲਦੀ ਕਿਉਂ ਬੁਲਾ ਲਿਆ?
ਤਾਰੀ, ਮੈਂ ਤੇਰੇ ਨਾਲ ਇੱਕ ਗੱਲ ਕਰਨੀ ਸੀ।
ਦੱਸੋ ਬਾਈ।
ਗੱਲ ਦਰਅਸਲ ਤਾਰੀ ਇਹ ਹੈ ਕਿ ਜਿੱਥੇ ਆਪਾਂ ਰਮਨ ਦੇ ਰਿਸ਼ਤੇ ਬਾਰੇ ਗੱਲ ਤੋਰੀ ਸੀ ਨਾ, ਆਪਾਂ ਉੱਥੇ ਰਿਸ਼ਤਾ ਨਹੀਂ ਕਰਨਾ।
ਰਿਸ਼ਤਾ ਨਹੀਂ ਕਰਨਾ? ਕਿਉਂ ਨਹੀਂ ਕਰਨਾ? ਕੀ ਗੱਲ ਹੋ ਗਈ?
ਤਾਰੀ, ਆਪਣੀ ਰਮਨ ਨੂੰ ਨਾ ਇੱਕ ਮੁੰਡਾ ਪਸੰਦ ਹੈ ਤੇ ਉਹਦੇ ਨਾਲ ਵਿਆਹ ਕਰਵਾਉਣਾ ਚਾਹੁੰਦੀ ਹੈ।
ਆਪੀ ਮੁੰਡਾ ਪਸੰਦ ਕਰ ਲੈਣਾ। ਮੰਨਿਆ ਕਿ ਜ਼ਮਾਨਾ ਬਦਲ ਗਿਆ, ਕਿਤੇ ਜਲਦਬਾਜ਼ੀ 'ਚ ਆਪਾਂ ਕੋਈ ਗਲਤ ਫੈਸਲਾ ਨਾ ਕਰ ਲਈਏ। ਉਹਨੂੰ ਕੀ ਪਤਾ ਦੁਨੀਆਂਦਾਰੀ ਦਾ, ਹਜੇ ਉਹ ਤਾਂ ਹਜੇ ਨਿਆਣੀ ਆ, ਉਹਨੂੰ ਦੁਨੀਆਂਦਾਰੀ ਬਾਰੇ ਕੋਈ ਇੰਨੀ ਸਮਝ ਨਹੀਂ।
ਗੱਲ ਤਾਂ ਤੇਰੀ ਠੀਕ ਹੈ ਤਾਰੀ। ਤੂੰ ਐਂ ਕਰ, ਮੁੰਡੇ ਵਾਲਿਆਂ ਦੇ ਘਰ ਜਾ ਕੇ ਪਰਿਵਾਰ ਦੇਖਿਆ ਕਿੱਦਾਂ ਦਾ ਹੈ। ਜੇ ਤੈਨੂੰ ਸਹੀ ਲੱਗਿਆ ਤਾਂ ਆਪਾਂ ਰਿਸ਼ਤਾ ਕਰ ਦਾਂਗੇ, ਤੇ ਨਾ ਸਹੀ ਲੱਗਿਆ ਆਪਾਂ ਨਾ ਕਰਾਂਗੇ।
ਠੀਕ ਹੈ ਬਾਈ, ਜਿਵੇਂ ਤੇਰੀ ਮਰਜ਼ੀ। ਤੂੰ ਰਮਨ ਨੂੰ ਪੁੱਛ, ਉਹਦਾ ਪਿੰਡ ਤੇ ਪਤਾ, ਮੈਂ ਪਰਸੋਂ ਹੀ ਜਾ ਕੇ ਦੇਖ ਆਉਣਾ।
ਸ਼ੁਕਰ ਹੈ ਪ੍ਰਮਾਤਮਾ, ਸ਼ੁਕਰ ਹੈ, thank you.
Raman ਪੁੱਤ।
I daddy.
ਸਤਿ ਸ਼੍ਰੀ ਅਕਾਲ ਚਾਚਾ ਜੀ।
ਸਤਿ ਸ੍ਰੀ ਅਕਾਲ ਪੁੱਤ, ਸਤਿ ਸ੍ਰੀ ਅਕਾਲ।
ਹਾਂਜੀ ਡੈਡੀ।
ਰਮਨ ਪੁੱਤ, ਤੂੰ ਜਿਹੜੇ ਮੁੰਡੇ ਦੀ ਗੱਲ ਕਰਦੀ ਸੀ ਨਾ, ਉਹਨੂੰ ਫੋਨ ਕਰਕੇ ਕਹਿ ਦੇ ਕਿ ਪਰਸੋਂ ਮੇਰਾ ਚਾਚਾ ਆ ਰਿਹਾ ਬੁੱਧਵਾਰ ਨੂੰ ਉਹਨਾਂ ਦੇ ਘਰ ਰਿਸ਼ਤੇ ਦੀ ਗੱਲ ਕਰਨ।
ਜੀ, ਮੈਂ ਮੈਂ ਹੁਣੀ ਕਹਿਨੀ ਆ, ਹੁਣੀ ਫੋਨ ਲਾਉਣੀ ਆ।